ਅੱਜ ਦਾ ਦਿਨ ਭਾਰਤ ਵਿੱਚ ਸਪੋਰਟਸ ਡੇ ਦੇ ਤੌਰ ਤੇ ਮਨਾਇਆ ਜਾਂਦਾ ਹੈ। ਇਸ ਦਿਨ ਭਾਰਤ ਲਈ ਵੱਖ-ਵੱਖ ਖੇਡਾਂ ਦੇ ਵਿੱਚ ਕਮਾਲ ਕਰਨ ਵਾਲੇ ਦਿੱਗਜ ਖਿਡਾਰੀਆਂ ਨੂੰ ਅਰਜੁਨ ਅਵਾਰਡ ਅਤੇ ਖੇਡ ਰਤਨ ਅਵਾਰਡ ਦੇ ਕੇ ਸਨਮਾਨਿਤ ਵੀ ਕੀਤਾ ਜਾਂਦਾ ਹੈ। ਇਸ ਸਾਲ ਕਿਸੇ ਵੀ ਖਿਡਾਰੀ ਨੂੰ ਖੇਡ ਰਤਨ ਅਵਾਰਡ ਲਈ ਸਿਲੈਕਟ ਨਹੀਂ ਕੀਤਾ ਗਿਆ ਅਤੇ ਕੁੱਲ ਪੰਦਰਾਂ ਖਿਡਾਰੀਆਂ ਨੂੰ ਅਰਜੁਨ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਜਾਏਗਾ। ਜਿਹੜੇ ਖਿਡਾਰੀਆਂ ਨੂੰ ਅਰਜੁਨ ਅਵਾਰਡ ਲਈ ਚੁਣਿਆ ਗਿਆ ਹੈ, ਉਹਨਾਂ ਵਿੱਚ ਸ਼ੂਟਿੰਗ ਵਿੱਚ ਲਗਾਤਾਰ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਕਮਾਲ ਕਰਨ ਵਾਲੀ ਹਿਨਾ ਸਿੱਧੂ ਨੂੰ ਇਸ ਅਵਾਰਡ ਦੇ ਲਈ ਚੁਣਿਆ ਗਿਆ ਹੈ। ਹਿਨਾ ਪਟਿਆਲਾ ਦੇ ਰਹਿਣ ਵਾਲੀ ਹੈ ਅਤੇ ਹਿਨਾ ਦੀ ਲਗਾਤਾਰ ਕੀਤੀ ਮਿਹਨਤ ਅਤੇ ਲਗਾਤਾਰ ਕੀਤੇ ਚੰਗੇ ਪ੍ਰਦਰਸ਼ਨ ਸਦਕਾ ਹੀ ਹਿਨਾ ਦੀ ਚੋਣ ਇਸ ਅਵਾਰਡ ਦੇ ਲਈ ਕੀਤੀ ਗਈ ਹੈ। ਇਸ ਤੋਂ ਇਲਾਵਾ ਅੱਜ ਮੇਜਰ Dhyan Chand ਨੂੰ ਹਰ ਕਿਤੇ ਯਾਦ ਕੀਤਾ ਜਾ ਰਿਹਾ। ਹਾਕੀ ਦੇ ਜਾਦੂਗਰ ਕਹੇ ਜਾਣ ਵਾਲੇ ਮੇਜਰ Dhyan Chand ਨੂੰ ਉੱਨੀ ਸੌ ਤੀਹ ਦੇ ਦਸ਼ਕ ਵਿੱਚ ਜਰਮਨ ਤਾਨਾਸ਼ਾਹ ਐਡੋਲਫ ਹਿਟਲਰ ਨੇ ਜਰਮਨੀ ਦੇ ਲਈ ਖੇਡਣ ਦੀ ਪੇਸ਼ਕਸ਼ ਕੀਤੀ ਸੀ ਤਾਂ ਉਹਨਾਂ ਨੇ ਸਾਫ਼ ਇਸ ਪੇਸ਼ਕਸ਼ ਨੂੰ ਠੁਕਰਾ ਦਿੱਤਾ ਅਤੇ ਕਿਹਾ ਕਿ ਭਾਰਤ ਲਈ ਖੇਡਣਾ ਉਹ ਮਾਣ ਵਾਲੀ ਗੱਲ ਮਹਿਸੂਸ ਕਰਦੇ ਨੇ। ਉੱਨੀ ਅਗਸਤ ਉੱਨੀ ਸੌ ਪੰਜ ਤੋਂ ਇਲਾਹਾਬਾਦ ਵਿੱਚ ਜਨਮੇ ਮੇਜਰ Dhyan Chand ਸਿੰਘ ਭਾਰਤੀ ਫੀਲਡ ਹਾਕੀ ਦੇ ਖਿਡਾਰੀ ਅਤੇ ਕਪਤਾਨ ਸੀ। ਉਹਨਾਂ ਨੇ ਭਾਰਤ ਅਤੇ ਵਿਸ਼ਵ ਹਾਕੀ ਦੇ ਖੇਤਰ ਵਿੱਚ ਸਭ ਤੋਂ ਬਿਹਤਰੀਨ ਖਿਡਾਰੀਆਂ ਦੇ ਸ਼ੁਮਾਰ ਦੇ ਵਿੱਚ ਆਪਣਾ ਨਾਮ ਸਾਹਮਣੇ ਕੀਤਾ। ਉਹ ਤਿੰਨ ਵਾਰ ਓਲੰਪਿਕ ਦੇ ਵਿੱਚ ਸੋਨੇ ਦੇ ਤਗਮੇ ਜਿੱਤਣ ਵਾਲੇ ਭਾਰਤੀ ਹਾਕੀ ਟੀਮ ਦੇ ਮੈਂਬਰ ਰਹੇ, ਜਿਸ ਵਿੱਚ ਉੱਨੀ ਸੌ ਅਠਾਈ ਦਾ ਐਮਸਟਰਡਮ ਓਲੰਪਿਕ, ਉੱਨੀ ਸੌ ਬੱਤੀ ਦਾ ਲਾਸ ਐਂਜਲਸ ਓਲੰਪਿਕ ਅਤੇ ਉੱਨੀ ਸੌ ਛੱਤੀ ਦਾ ਬਰਲਿਨ ਬਰਲਿਨ ਓਲੰਪਿਕ ਸ਼ਾਮਿਲ ਹੈ। ਉਹਨਾਂ ਦੀ ਮੌਤ ਤਿੰਨ ਦਸੰਬਰ ਉੱਨੀ ਸੌ ਉਨਾਸੀ ਨੂੰ ਹੋਈ ਸੀ। Dhyan Chand ਦੇ ਵਿੱਚ ਹਾਕੀ ਦੇ ਖੇਡ ਦੀ ਪ੍ਰਤਿਭਾ ਸ਼ੁਰੂ ਤੋਂ ਹੀ ਸੀ। ਬਚਪਨ ਤੋਂ ਹੀ ਉਹ ਆਪਣੀ ਹਾਕੀ ਨੂੰ ਬਹੁਤ ਪਿਆਰ ਕਰਦੇ ਸਨ। ਉਹਨਾਂ ਨੇ ਸਤਤ ਸਾਧਨਾ, ਅਭਿਆਸ, ਲਗਨ, ਸੰਘਰਸ਼ ਅਤੇ ਸੰਕਲਪ ਦੇ ਸਹਾਰੇ ਹੀ ਆਪਣੀ ਹਾਕੀ ਨੂੰ ਬਰਕਰਾਰ ਰੱਖਿਆ।